ਜਿਹੜੇ ਬੰਦਿਆਂ ਦੇ ਮਤਲਬ kursinama ਵਿੱਚ ਨਾਮ ਨਹੀਂ, ਜਾਂ ਤਾਂ ਕਿਸੇ ਨੇ ਸਹਿਮਤੀ ਨਾਲ ਨਾਮ ਕਹਿਤਾ ਵੀ ਮੰਨ ਲਓ ਸਪੋਜ਼ ਕਰੋ ਵੀ ਮੈਂ ਕਹਤਾ ਵੀ ਤੁਹਾਡਾ ਨਾਮ ਲਿਖ ਲਓ, ਮੇਰਾ ਨਾਮ ਲਿਖੋ, ਉਹ ਤਾਂ ਸਹਿਮਤੀ ਹੋਊਗੀ ਆਪਣੀ।
ਨਹੀਂ ਨਹੀਂ, ਲਿਖਣ ਚ kursinama 'ਚ ਸਾਰੇ ਵਾਰਸ ਦਿਖਾਉਣੇ ਪੈਣਗੇ।
ਅੱਛਾ ਜੀ। ਅੱਛਾ, ਉੱਥੇ ਦਿਖਾਉਣੇ ਪੈਣਗੇ ਸਾਰੇ।
ਉਹ 'ਚ ਤਾਂ ਸਾਰੇ ਦਿਖਾਉਣੇ ਪੈਣਗੇ।
ਠੀਕ ਹੈ ਜੀ।
ਜੇ ਤਾਂ ਜਾਣੀ ਕਿ ਕੋਈ ਵਸੀਅਤ ਨਹੀਂ ਕੀਤੀ ਤਾਂ ਜਾਣੀ ਕਿ ਸਾਰਿਆਂ ਦੇ ਨਾਂ ਜ਼ਮੀਨ ਚੜ੍ਹਨੀ ਚੜ੍ਹਨੀ ਹੈ, ਉਹ 'ਚ ਕੋਈ ਦੋ ਰਾਏ ਨਹੀਂ ਹੈ, ਕੋਈ ਉਹ 'ਚ ਕਿਸੇ ਕਿਸਮ ਦੀ ਕੋਈ ਰਿਆਇਤ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚਾਹੇ ਉਹ ਬਿਆਨ ਦੇਈ ਜਾਣ ਤਾਂ ਵੀ ਉਹ ਸਾਰਿਆਂ ਦੇ ਨਾਂ ਹੀ ਚੜੂਗੀ। ਉਸ ਤੋਂ ਬਾਅਦ ਤੁਸੀਂ ਬਲੱਡ ਰਿਲੇਸ਼ਨ 'ਚ ਰਜਿਸਟਰੀਆਂ ਕਰਾ ਕੇ ਆਪਦੇ ਨਾਂ ਕਰਾ ਸਕਦੇ ਹੋ, ਪਰੰਤੂ ਉਹ ਚੜੂਗੀ।
ਠੀਕ ਆ।
ਜੇ ਵਸੀਅਤ ਕੀਤੀ ਹੋਈ ਹੈ, ਚਾਹੇ ਖਾਨਗੀ ਕੀਤੀ ਹੈ ਚਾਹੇ ਰਜਿਸਟਰਡ ਕੀਤੀ ਹੈ, ਫਿਰ ਉਹਦੇ ਮੁਤਾਬਕ ਇੰਤਕਾਲ ਹੋਣਾ ਹੈ।
ਹਾਂਜੀ। ਹੂੰ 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 ਠੀਕ ਹੈ ਜੀ। ਇਹਦੇ ਵਿੱਚ ਇਹ ਹੈ ਵੀ ਜਿਵੇਂ ਜਿਹੜਾ ਆਪਾਂ ਵਿਰਾਸਤ ਦੀ ਗੱਲ ਕਰ ਰਹੇ ਹਾਂ, ਜਿਹੜੇ ਮਤਲਬ ਲਿਖਣ 'ਚ ਗੱਲ ਹੈਗੀ, ਜੇ ਕੋਈ ਉੱਥੇ ਬੰਦਾ ਛੱਡ ਦੇ, ਮੰਨ ਲਓ ਸਾਡੇ ਬਜ਼ੁਰਗ ਕਰ ਰਹੇ ਨੇ, ਮੰਨ ਲਓ ਮੇਰੇ ਡੈਡੀ ਹੋਰੀ ਚਾਰ ਭਰਾ ਨੇ, ਉਹ 'ਚੋਂ ਉਹਨੇ ਤਿੰਨ ਦਾ ਨਾਂ ਲਿਖਿਆ ਤਾਂ ਇੱਕ ਦਾ ਛੱਡਤਾ।
ਹਾਂ ਹਾਂ, ਹਾਂ, ਇੱਕ ਦਾ ਛੱਡਤਾ, ਉਹਦਾ ਨਾਂ ਛੱਡਤਾ ਨਹੀਂ, ਉਹ ਫਿਰ ਉਹਦੇ ਵਿੱਚ ਕਾਰਨ ਲਿਖੂਗਾ ਨਾ ਵੀ ਮੈਂ ਇਹਨੂੰ ਕਿਉਂ ਨਹੀਂ ਹਿੱਸਾ ਦੇ ਰਿਹਾ।
ਠੀਕ ਆ।
ਉਹਦੇ ਵਿੱਚ ਕਾਰਨ ਲਿਖੂਗਾ ਵਸੀਅਤ ਦੇ ਵਿੱਚ ਵੀ ਮੇਰੇ ਚਾਰ ਬੇਟੇ ਨੇ, ਇੱਕ ਬੇਟੇ ਨੂੰ ਮੈਂ ਪਹਿਲਾਂ ਜ਼ਮੀਨ ਨਾਂ ਲਵਾ ਚੁੱਕਿਆ, ਜਾਂ ਉਹ ਮੇਰੇ ਕਹਿਣੇ ਤੋਂ ਬਾਹਰ ਹੈ, ਮੈਂ ਉਹਨੂੰ ਦੇਣਾ ਨਹੀਂ ਚਾਹੁੰਦਾ, ਕੁਛ ਨਾ ਕੁਛ ਕਾਰਨ ਲਿਖੂਗਾ ਨਾ ਉਹ।
ਠੀਕ ਆ। ਠੀਕ ਹੈ ਜੀ। ਹਾਂ ਜੀ। ਠੀਕ ਆ। ਠੀਕ ਆ।
ਹਾਂ
ਤੇ ਮੈਂ ਇੱਕ ਗੱਲ ਹੋਰ ਕਰਦਾ ਵੀ ਜਿਹੜੇ ਤੁਹਾਡੇ ਤਜਰਬੇ ਦੇ ਅਕੋਰਡਿੰਗ ਆ, ਕੋਈ ਇਦਾਂ ਦਾ ਕੇਸ ਆਇਆ ਵੀ ਮੰਨ ਲਓ ਉਹਦੇ ਬੱਚੇ ਚਾਰ ਤੇ ਇੱਕ ਦਾ ਉਹਨੇ ਕੋਈ ਵੇਰਵਾ ਹੀ ਨਹੀਂ ਪਾਇਆ?
ਹਾਂਜੀ, ਇਹ ਕਈ ਵਾਰੀ ਹੋ ਜਾਂਦਾ, 420 ਕਰ ਜਾਂਦੇ ਨੇ ਲੋਕ ਨੰਬਰ, ਉਹ ਫਿਰ ਨੰਬਰਦਾਰ ਉਸ 'ਚ ਜੇਲ੍ਹ 'ਚ ਜਾਂਦਾ ਜੀ।
ਅੱਛਾ ਜੀ।
ਨੰਬਰਦਾਰ ਇਸ ਕਰਕੇ ਜਾਣੀ ਕਿ kursinama ਵਿੱਚ ਵਾਰਸ ਨਹੀਂ ਛੱਡਣਾ ਚਾਹੁੰਦਾ ਛੇਤੀ ਛੇਤੀ, ਕਿਉਂਕਿ ਨੰਬਰਦਾਰ ਦੀ ਜ਼ਿੰਮੇਵਾਰੀ ਹੈ ਇਹ ਸਾਰੀ ਵੀ ਉਸ ਬੰਦੇ ਜਿਹੜੀ ਡੈਥ ਹੋਈ ਹੈ ਉਹਦੇ ਵਾਰਸਾਂ ਨੂੰ ਸਾਰਿਆਂ ਨੂੰ ਦੱਸੇ ਉਹ।
ਓਕੇ। ਠੀਕ ਆ। ਠੀਕ ਹੈ ਜੀ।
ਨੰਬਰਦਾਰ ਕਈ ਵਾਰੀ ਜੇਲ੍ਹ 'ਚ ਜਾ ਕੇ ਆਏ ਨੇ ਵਿਚਾਰੇ ਇਸ ਲੁੱਟ।
ਠੀਕ ਹੈ ਜੀ।
ਉਹ ਬੰਦਾ ਹੁਣ ਕਈ ਵਾਰੀ ਨੰਬਰਦਾਰ ਨੂੰ ਨਹੀਂ ਪਤਾ ਹੁੰਦਾ, ਵਾਰਸ ਉਹਨਾਂ ਨੂੰ ਪੁੱਛਣ ਦਾ ਉਹਦੀ ਤਸੱਲੀ ਤੇ ਤਸਦੀਕ ਕਰ ਦਿੰਦਾ ਨੰਬਰਦਾਰ, ਪਰੰਤੂ ਉਹ ਇੱਕ ਬੱਚੇ ਨੂੰ ਕਿਸੇ ਨੂੰ ਲੁਕੋ ਲੈਂਦਾ ਹੈ ਕਿ ਬਾਹਰ ਭੱਗ ਗਿਆ ਜਾਂ ਕੋਈ ਜਾਣੀ ਕਿ ਲਾਪਤਾ ਹੋਇਆ ਹੋਇਆ, ਇਹੋ ਜਿਹੇ ਨੂੰ ਲੁਕੋ ਲੈਂਦਾ।
ਹਾਂ ਹਾਂ ਜੀ, ਹਾਂ ਜੀ, ਹਾਂ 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 ਇੱਕ।
ਲੁਕਾਉਣਾ ਨਹੀਂ ਚਾਹੀਦਾ ਉਹਨੂੰ, ਜਾਣੀ ਕਿ ਸਾਰੇ kursinama 'ਚ ਦੱਸਣੇ ਚਾਹੀਦੇ ਨੇ।
ਠੀਕ ਆ।
ਉਹ ਤਾਂ ਫਿਰ ਜਾਣੀ ਕਿ 420 ਹੋ ਜਾਂਦੀ ਹੈ, ਜਾਣੀ ਕਿ ਬਿਲਕੁਲ ਗਲਤ ਹੋ ਜਾਂਦਾ ਕੰਮ। ਉਹ ਲੁਕਾਉਣਾ ਨਹੀਂ ਚਾਹੀਦਾ, ਜਿਹੜਾ ਵੀ ਵਾਰਸ ਨੇ ਸਾਰੇ ਦੱਸਣੇ ਚਾਹੀਦੇ ਨੇ।
ਠੀਕ। ਮਤਲਬ ਜਿੰਨਾ ਤੱਕ ਬੰਦੇ ਜਿੰਦਾ ਨੇ, ਚਾਹੇ ਕੋਈ ਆਪਾਂ ਕਹਿ ਦਈਏ ਵੀ ਕੋਈ ਬੌਲਾ ਕਮਲਾ, ਚਾਹੇ ਕੁਛ ਵੀ ਹੈ, ਜਾਂ ਕੋਈ ਬੰਦਾ ਗੁੰਮ ਹੋ ਗਿਆ, ਤੇ
ਹਾਂ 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 ਹਾਂ, ਉਹ kursinama 'ਚ ਸਾਰੇ ਸ਼ੋਅ ਕਰਨੇ ਚਾਹੀਦੇ ਨੇ ਇੰਤਕਾਲ 'ਚ। ਹਾਂ ਹਾਂ ਹਾਂ, ਹੋਣਗੇ ਹੋਣਗੇ ਜੀ।
ਉੱਤੇ ਸਾਰੇ ਸ਼ੋਅ ਹੋਣਗੇ ਹੀ ਹੋਣਗੇ ਜੀ। ਤੇ ਜਿਹੜੀ ਆਪਾਂ ਖਾਨਗੀ ਵਸੀਅਤ ਕਰ ਰਹੇ ਹਾਂ, ਉਹਦਾ ਗਾਹਾਂ ਜਾ ਕੇ ਵੀ ਕੋਈ ਆਪਾਂ ਨੂੰ ਲਿਖਤ ਲਿਖਾਊ ਦੀ ਲੋੜ ਹੁੰਦੀ ਹੈ?
ਨਹੀਂ, ਗਾਹਾਂ ਨਹੀਂ, ਉਹ ਤਾਂ ਜਿਹਦੀ ਵਸੀਅਤ ਹੈ ਨਾ ਮਰਨ ਤੋਂ ਪਹਿਲਾਂ ਲਿਖ ਦਿੰਦੇ ਨੇ ਰਿਸ਼ਤੇਦਾਰਾਂ ਨੂੰ ਬੁਲਾ ਕੇ, ਜਾਂ ਜਾਣੀ ਕਿ ਜਦੋਂ ਬੰਦਾ ਬਿਮਾਰ ਹੁੰਦਾ ਹੈ ਕਿਸੇ ਗੁਆਂਢੀਆਂ ਨੂੰ ਬੁਲਾ ਕੇ ਉਹਨਾਂ ਦੀ ਹਾਜ਼ਰੀ 'ਚ ਵਸੀਅਤ ਕਰ ਦਿੰਦਾ।
ਠੀਕ ਆ। ਹਾਂਜੀ ਹਾਂਜੀ।
ਉਹ ਵਸੀਅਤ ਵੀ ਵੈਲਿਡ ਹੈ।
ਠੀਕ ਆ।
ਕਈ ਵਾਰੀ ਇਹ ਹੁੰਦਾ ਹੈ ਪਹਿਲਾਂ ਰਜਿਸਟਰਡ ਵਸੀਅਤ ਕਰਾਈ ਹੁੰਦੀ ਹੈ ਤਹਿਸੀਲ 'ਚ ਜਾ ਕੇ, ਉਹ ਬੱਚਿਆਂ ਦੇ ਦੋਵਾਂ ਨੂੰ ਕਰਾਤੀ ਜਾਂ ਚਾਰ ਬੱਚੇ ਨੇ ਚਾਰਾਂ ਨੂੰ ਕਰਾਤੀ, ਇੱਕ ਬੱਚਾ ਉਹਨਾਂ 'ਚੋਂ ਕੋਈ ਨਲਾਇਕ ਨਿਕਲ ਗਿਆ, ਉਹਨੂੰ ਬਾਪ ਨਹੀਂ ਦੇਣਾ ਚਾਹੁੰਦਾ, ਉਹ ਘਰੇ ਫਿਰ ਖਾਨਗੀ ਵਸੀਅਤ ਕਰ ਦਿੰਦਾ ਹੈ।
ਹਾਂਜੀ। ਠੀਕ ਹੈ ਜੀ। ਹਾਂ ਜੀ। ਹਾਂ ਜੀ, ਹਾਂ ਹਾਂ। ਠੀਕ।
ਖਾਨਗੀ ਵਸੀਅਤ 'ਚ ਵੇਰਵਾ ਪਾ ਦਿੰਦਾ ਹੈ ਵੀ ਜਿਹੜੀ ਮੈਂ ਪਹਿਲਾਂ ਰਜਿਸਟਰਡ ਵਸੀਅਤ ਕਰਾਈ ਸੀ ਚਾਰ ਬੱਚਿਆਂ ਦੇ ਨਾਂ ਕਰਾਈ ਸੀ, ਪਰੰਤੂ ਆਹ ਬੱਚਾ ਮੇਰੇ ਕਹਿਣੇ ਤੋਂ ਬਾਹਰ ਹੋ ਗਿਆ, ਮੈਂ ਇਹਨੂੰ ਹੁਣ ਇਹ ਜਾਇਦਾਦ 'ਚੋਂ ਹਿੱਸਾ ਨਹੀਂ ਦੇਣਾ ਚਾਹੁੰਦਾ, ਮੈਂ ਜਿਹੜੀ ਪਹਿਲਾਂ ਵਸੀਅਤ ਕਰਾਈ ਸੀ ਉਹਨੂੰ ਕੈਂਸਲ ਕਰਦਾ।
ਹੂੰ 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 ਹੂੰ। ਅੱਛਾ ਜੀ।
ਤਹਿਸੀਲ 'ਚ ਜਾ ਕੇ ਜਿਹੜੀ ਰਜਿਸਟਰਡ ਕਰਾਈ ਤੇ ਇੰਨੀ ਤਰੀਕ ਨੂੰ ਉਹਨੂੰ ਕੈਂਸਲ ਕਰਦਾ, ਹੁਣ ਮੈਂ ਨਵੀਂ ਵਸੀਅਤ ਕਰਦਾ, ਇਹ ਨਵੀਂ ਵਸੀਅਤ ਦੇ ਮੁਤਾਬਕ ਇੰਤਕਾਲ ਹੋਣਾ ਚਾਹੀਦਾ।
ਠੀਕ ਹੈ। ਠੀਕ ਹੈ ਜੀ।
ਤਾਂ ਉਹ ਜਿਹੜੀ ਪੁਰਾਣੀ ਵਸੀਅਤ ਆ ਉਹਦਾ ਕੋਈ ਵੈਲਿਊ ਨਹੀਂ ਰਹਿੰਦੀ ਹੈਗੀ ਜਦੋਂ ਉਹਨੇ ਕੈਂਸਲ ਕਰਤੀ। ਉਹ ਫਿਰ ਨਵੀਂ ਵਸੀਅਤ ਚਾਹੇ ਖਾਨਗੀ ਹੈ ਘਰੇ ਲਿਖੀ ਹੋਈ ਉਹਦੇ ਮੁਤਾਬਕ ਹੀ ਇੰਤਕਾਲ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਇੱਕ ਬਜ਼ੁਰਗ ਨੇ ਵਸੀਅਤ ਕਰਾਤੀ, ਉਹਦੇ ਨੀਚੇ ਜਿਹੜੇ ਤਿੰਨ ਨੰਬਰਦਾਰ ਤੇ ਜਾਂ ਆਪਾਂ ਕੋਈ ਦੋ ਦੀ ਗਵਾਹੀ।
ਦੋ ਦੋ ਬੰਦਿਆਂ ਦੀ ਗਵਾਹੀ ਪੈਂਦੀ ਹੈ ਜੀ, ਇੱਕ ਲਿਖਣ ਵਾਲੇ ਦੀ ਗਵਾਹੀ ਹੋਊਗੀ ਜੀ, ਇੱਕ ਜਿਹੜੇ ਬੰਦੇ ਨੇ ਵਸੀਅਤ ਕਰਾਈ ਹੈ ਉਹਦੇ ਦਸਤਖਤ ਹੋਣੇ ਨੇ ਜੀ।
ਠੀਕ ਹੈ ਜੀ। ਅੱਛਾ ਜੀ, ਠੀਕ ਆ। ਉਹਦੇ ਵਿੱਚੋਂ ਇੱਕ ਬੰਦੇ ਦੀ ਡੈਥ ਹੋ ਗਈ ਉਹਦੇ, ਹਾਂਜੀ ਹਾਂ, ਇੱਕ ਗਵਾਹ ਦੀ ਡੈਥ ਹੋ ਗਈ ਔਰ ਉਹ ਜਿਹੜੇ ਬੰਦੇ ਨੇ ਵਸੀਅਤ ਕਰਵਾਈ ਉਹ ਬੰਦਾ ਜਿਉਂਦਾ ਬੈਠਿਆ, ਫਿਰ ਉਹਨੂੰ ਦੁਬਾਰੇ ਕਰਾਉਣ ਦੀ ਲੋੜ ਪਊ?
ਹਾਂਜੀ ਹਾਂਜੀ, ਗਵਾਹ ਦੀ। ਹਾਂਜੀ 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 ਹਾਂਜੀ। ਨਹੀਂ, ਜੇ ਦੋਹੇ ਗਵਾਹਾਂ ਦੀ ਡੈਥ ਹੋ ਜੇ ਤਾਂ, ਜੇ ਦੋਵਾਂ ਦੀ ਡੈਥ ਹੋ ਜੇ ਨਾ ਗਵਾਹਾਂ ਦੀ, ਤਾਂ ਉਹਨੂੰ ਦੁਬਾਰੇ ਵਸੀਅਤ ਕਰਾ ਦੇਣੀ ਚਾਹੀਦੀ ਹੈ।
ਅੱਛਾ, ਜੇ ਦੋਨਾਂ ਦੀ ਹੋ ਜੇ। ਠੀਕ ਠੀਕ ਹੈ ਜੀ। ਇਹ ਤਾਂ ਨਹੀਂ ਹੁੰਦਾ ਮੰਨ ਲਓ ਜਿਹਨੇ ਵਸੀਅਤ ਕਰਾਈ ਆ ਉਹਦੀ ਵੀ ਡੈਥ ਹੋ ਗਈ, ਇੱਕ ਗਵਾਹ ਦੀ ਡੈਥ ਹੋ ਗਈ, ਇੱਕ ਗਵਾਹ ਜਿਉਂਦਾ ਬੈਠਿਆ,
ਇਹ ਇੱਕ ਇੱਕ ਗਵਾਹ ਜਿਉਂਦਾ ਫਿਰ ਵੀ ਉਹ ਇੰਤਕਾਲ ਹੋ ਜਾਊਗਾ, ਕੋਈ ਚੱਕਰ ਨਹੀਂ।
ਅੱਛਾ ਫਿਰ ਇੰਤਕਾਲ ਹੋ ਜਾਏਗਾ,
ਜੇ ਗਵਾਹ ਦੋਹੇ ਡੈਥ ਹੋ ਜਾਣ ਫਿਰ ਦਿੱਕਤ ਆਉਂਦੀ ਹੈ ਉਸ 'ਚ।
ਮਤਲਬ ਕਰਵਾਉਣ ਵਾਲਾ ਜਿਉਂਦਾ ਬੈਠਿਆ ਹੋਵੇ, ਠੀਕ ਹੈ, ਫਿਰ ਉਹਦੀ ਮਤਲਬ ਜਿਹੜੀ ਵੈਲਿਊ।
ਹਾਂ, ਕਰਵਾਉਣ ਵਾਲਾ ਜਿਉਂਦਾ ਬੈਠਿਆ, ਹਾਂ, ਉਹਨੂੰ ਹਾਂ, ਉਹਦੀ ਵੈਲਿਊ ਖਤਮ ਹੋ ਜਾਂਦੀ ਹੈ, ਫਿਰ ਉਹਨੂੰ ਨਵੇਂ ਸਿਰੋਂ ਵਸੀਅਤ ਕਰ ਦੇਣੀ ਚਾਹੀਦੀ ਹੈ।
ਠੀਕ ਹੈ ਜੀ। ਸੋ ਇਸ ਤੋਂ ਬਿਨਾਂ ਜੇਕਰ ਕੋਈ ਤੁਹਾਡਾ ਹੋਰ ਵੀ ਸਵਾਲ ਹੋਵੇ ਤਾਂ ਕਮੈਂਟ ਕਰਕੇ ਦੱਸਿਓ, ਆਪਾਂ ਅਗਲੇ ਉਹ 'ਚ ਲਵਾਂਗੇ ਸੈਕਸ਼ਨ ਦੇ ਵਿੱਚ। ਸੋ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ। ਤੁਹਾਡਾ ਵੀ ਤੇ ਸਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।